ਇਸ ਨਫ਼ਰਤ ਨੂੰ ਮਿਟਾਉਣਾ ਚਾਹੁੰਦੇ। ਅਸੀਂ ਦੋਸਤੀ ਦਾ ਪੈਗਾਮ ਦਈਏ। ਦੇਖੋ, ਜਦੋਂ ਵਰਲਡ ਵਾਰ ਟੂ ਹੋਈ, ਮੈਂ ਤੁਹਾਨੂੰ ਇੱਕ ਉਦਾਹਰਨ ਦੇਣਾ ਚਾਹਨਾ ਜਿਹੜਾ ਕਿ ਆਪਣੇ ਭੱਬਦਾ ਹੈ ਬੜਾ, ਮੈਂ ਸਵੇਰੇ ਸ਼ਾਇਦ ਭੁੱਲ ਗਿਆ ਹੋਵਾਂ, ਮੈਂ ਨਹੀਂ ਦਿੱਤਾ। ਜਦੋਂ ਵਰਲਡ ਵਾਰ ਟੂ ਹੋਈ ਤੇ ਉਦੋਂ ਐਕਸਿਸ ਪਾਵਰਸ ਜਿਹੜੀਆਂ ਸੀਗੀਆਂ, ਹਿਟਲਰ, ਮੁਸੋਲਿਨੀ, ਉਹਨਾਂ ਦੀਆਂ ਪਾਵਰ ਸੀਗੀਆਂ ਜਿਹੜੀਆਂ, ਉਹਨਾਂ ਨੇ ਮਤਲਬ ਸੱਤਰ ਪਰਸੈਂਟ ਮੁਲਕ ਤਬਾਹ ਕਰਤੇ ਸੀ। ਪੋਲੈਂਡ, ਫਿਨਲੈਂਡ, ਰਸ਼ੀਆ, ਕਿੰਨੇ ਹੀ ਮੁਲਕ ਪੂਰੇ ਤਬਾਹ ਹੋ ਚੁੱਕੇ ਸੀ। ਯੂਰਪ ਦਾ ਤਾਂ ਰਿਹਾ ਹੀ ਕੱਖ ਨਹੀਂ ਸੀ। ਤੇ ਜਦੋਂ ਅਮਨ ਅਮਾਨ ਬਹਾਲ ਹੋਇਆ, ਅਮਨ ਅਮਾਨ ਬਹਾਲ ਹੁੰਦੇ ਸਾਰ ਯੂਰਪੀਅਨ ਯੂਨੀਅਨ ਨੇ ਇਕੱਠੇ ਹੋ ਕੇ ਇੱਕ ਫੈਸਲਾ ਲਿੱਤਾ। ਉਹਨਾਂ ਫੈਸਲਾ ਲਿੱਤਾ ਉਹਨਾਂ ਫੈਸਲਾ ਕੀ ਲਿੱਤਾ? ਉਹਨਾਂ ਦਾ ਫੈਸਲਾ ਇਹ ਸੀ ਕਿ ਭਾਈ ਅਸੀਂ ਬਾਰਡਰ ਖੋਲ ਦੇਣੇ। ਉਹ ਯੂਰਪ, ਤੁਸੀਂ ਲੰਡਨ ਤੋਂ ਜਾਓ ਫਰਾਂਸ, ਫਰਾਂਸ ਤੋਂ ਜਾਓ ਅੱਗੇ ਆਸਟਰੀਆ, ਆਸਟਰੀਆ ਤੋਂ ਪੋਲੈਂਡ, ਪੋਲੈਂਡ ਤੋਂ ਜਿੱਧਰ ਮਰਜ਼ੀ ਚਲੇ ਜਾਓ, ਤੁਸੀਂ ਇੱਕ ਆਪਣਾ ਪਾਸਪੋਰਟ ਦਿਖਾਣਾ ਤੇ ਇੱਕ ਵੀਜ਼ੇ ਦੇ ਨਾਲ ਤੁਸੀਂ ਤੀਹ ਚਾਲੀ ਦੇਸ਼ਾਂ ਦੇ ਵਿੱਚ ਘੁੰਮ ਲਓ। ਇੱਕ ਵੀਜ਼ੇ ਨਾਲ ਤੁਸੀਂ ਤੀਹ ਚਾਲੀ ਦੇਸ਼ਾਂ ਦੇ ਘੁੰਮ ਲਓ। ਤੇ ਉਹਨਾਂ ਦਾ ਯੂਰੋ ਕਿੱਥੋਂ ਕਿੱਥੇ ਚਲਿਆ ਗਿਆ, ਖੁਸ਼ਹਾਲੀ ਕਿੱਥੋਂ ਕਿੱਥੇ ਚਲੀ। ਇਹ ਜਿਹੜੀ ਪੀਪਲ ਟੂ ਪੀਪਲ ਕੰਟੈਕਟ ਹੈ, ਇਕਨੋਮਿਕ ਪ੍ਰੋਫਿਟੇਬਿਲਿਟੀ ਹੈ, ਇਹ ਇਹ ਜਿਹੜਾ ਮੁਨਾਫਾ ਹੈ, ਇਹਦੇ ਨਾਲ ਫਾਸਲੇ ਮਿਟਦੇ, ਇਹਦੇ ਨਾਲ ਦਿੱਕਤਾਂ ਮਿਟਦੀਆਂ ਨੇ। ਇਹ ਵਿਸ਼ਵ ਗੁਰੂ ਦਾ ਜਿਹੜਾ ਸੰਦੇਸ਼, ਇਹ ਅਮਨ ਅਮਾਨ ਦਾ, ਪੀਸ ਦਾ ਸੰਦੇਸ਼, ਪੀਸ ਬਿਗੇਟਸ ਪ੍ਰੋਸਪੈਰਿਟੀ। ਮੇਰੇ ਤੇ ਟਾਰਗੇਟ ਜਿੰਨੇ ਮਰਜ਼ੀ ਕਰਨ ਯਾਰ, ਮੈਂ ਤਾਂ ਕਦੇ ਇਹ ਟਾਰਗੇਟ ਦੀ ਗੱਲ ਪਰਵਾਹ ਹੀ ਨਹੀਂ ਕਰਦਾ। ਦੂਸਰੀ ਗੱਲ ਇਹ ਹੈ, ਮੈਂ ਤੁਹਾਨੂੰ ਦੱਸਾਂ, ਸੱਚੀ ਗੱਲ ਤੈਨੂੰ ਦੱਸਾਂ, ਦੇਖੋ ਜੰਗ ਕਿਸੇ ਚੀਜ਼ ਦਾ ਹੱਲ ਨਹੀਂ, ਨਾ ਤੇ ਇਕਨੋਮੀ ਦਾ ਹੱਲ ਹੈ। ਦੇਖੋ ਫਿਲਸਤੀਨ ਦੇ ਵਿੱਚ ਛੋਟੇ ਛੋਟੇ ਬੱਚੇ, ਉਹਨਾਂ ਦਾ ਕਸੂਰ ਦੱਸੋ ਮੈਨੂੰ, ਹੈਂ? ਦੇਖੋ ਤੁਸੀਂ ਭਾਈ, ਜੰਗ ਤੇ ਬੰਬਾਂ ਨਾਲ ਹੁੰਦੀ ਹੈ ਨਾ, ਤੇ ਮਰਦਾ ਕੌਣ ਹੈ? ਇੱਕ ਆਮ ਸਿਟੀਜ਼ਨ, ਧੀਆਂ ਭੈਣਾਂ, ਫੈਮਲੀਆਂ ਉੱਜੜ ਗਈਆਂ, ਛੋਟੇ ਛੋਟੇ ਬੱਚੇ, ਇਕਨੋਮੀ ਡਿਸਟਰੋਇਡ। ਤੁਸੀਂ ਫਾਇਦਾ ਤਾਂ ਦੱਸੋ ਯਾਰ ਕੋਈ। ਇੱਕ ਜੱਫੀ ਜੇ ਲਾਂਘਾ ਖੋਲੇ ਤੇ ਦੂਜੀ ਜੱਫੀ ਪਾਈਏ, ਦੂਜੀ ਜੱਫੀ ਪਾਈਏ, ਤੀਜੀ, ਚੌਥੀ ਤੀਜੀ, ਚੌਥੀ, ਪੰਜਵੀਂ, ਛੇਵੀਂ, ਸੱਤਵੀਂ, ਥੌਵੀਂ, ਸਭ ਜੱਫੀਆਂ ਪਾਈਏ।
ਵਾਹਗਾ ਖੁੱਲ ਜੇ।
ਜੱਫੀ ਜੱਫੀ ਕਰਕੇ ਯਾਰੋ ਹਰ ਮਸਲਾ।
Subscribe to One India channel and never miss an update.